ਗੁਰਦੁਆਰਾ ਰਾਮਗੜ੍ਹੀਆ ਸਾਹਿਬ ਵਿਖੇ ਸੰਗਰਾਂਦ ਦਾ ਤੇ ਭਾਈ ਲਾਲੋ ਜੀ ਜਨਮ ਦਿਹਾੜਾ ਬੜੇ ਸ਼ਰਧਾ ਨਾਲ।
ਚੀਜ਼ ਦਾ ਸਵਾਦ ਕਿਉਂ ਨਹੀਂ ਲੈ ਰਹੇ ਕਿ ਜਿਹੜਾ ਅਸੀਂ ਤੁਸੀਂ ਸਾਨੂੰ ਗੁਰਬਾਣੀ ਚੋਂ ਸਮਝਾਇਆ ਹੈ ਤੇ ਉਹ ਦੁਨੀਆ ਵਿੱਚ ਵਸਿੰਦਾ ਹੈ। ਤੇ ਗੁਰੂ ਸਵਾਰਿਓ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਭਾਈ ਜੇਠਾ ਦੇ ਰੂਪ ਦੇ ਵਿੱਚ ਸਤਿਗੁਰੂ ਦੇ ਹਜ਼ੂਰ ਸਨਮੁਖ ਖੜੇ ਨੇ ਹੱਥ ਜੋੜ ਕੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕੀ ਕਹਿਣ ਲੱਗੇ, ਜੇਠਿਆ ਅੱਜ ਵਕਤ ਆ ਗਿਆ ਉਸ ਇਨਸਾਨ ਦਾ ਇਸ ਗੁਰਤਾ ਗੱਦੀ ਤੇ ਵਿਰਾਜਮਾਨ ਹੋਣ ਦਾ। ਪਰ ਗੁਰੂ ਸਵਾਰਿਓ, ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਜੇਠਾ ਨੂੰ ਜ਼ਿਕਰ ਕੀਤਾ ਕਿ ਤੁਸੀਂ ਇਸ ਗੱਦੀ ਦੇ ਅਗਲੇ ਵਾਰਸ ਹੋ, ਇਹ ਜ਼ਿੰਮੇਵਾਰੀ ਤੁਹਾਡੇ ਕੋਲ ਹੈ, ਤੇ ਗੁਰੂ ਸਵਾਰਿਓ ਹੱਥ ਜੋੜ ਕੇ ਖਲੋਤੇ ਨੇ। ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਅਸੀਂ। ਤੇ ਗੁਰੂ ਸਵਾਰਿਓ, ਮੇਰੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਨੀ ਚਾਖਿਆ ਪ੍ਰੇਮ ਬਰਾ ਸੇ ਤ੍ਰਿਪਤ ਰਹੇ ਅਘਾਏ, ਆਪ ਤਿਆਗ ਬਿਰਤੀ ਕਰੇ ਲੇਹੁ ਪ੍ਰਭੂ ਲੜ ਲਾਏ। ਕਹਿੰਦੇ ਜੋ ਹਰ ਕੰਤ ਮਿਲਾਈ ਆ, ਜਿਨ੍ਹਾਂ ਨੂੰ ਹਰੀ ਨੇ ਆਪਣੇ ਨਾਲ ਮਿਲਾ ਲਿਆ, ਸੇ ਵਿਛੜ ਕਦੇ ਨਾ ਜਾਏ, ਫਿਰ ਉਹ ਵਿਛੜ ਕੇ ਕਿਤੇ ਨਹੀਂ ਜਾਂਦੀਆਂ, ਕਿਉਂਕਿ ਉਹ ਪ੍ਰਮਾਤਮਾ ਨਾਲ ਅਭੇਦ ਹੋ ਜਾਂਦੇ ਨੇ। ਅਖੀਰਲੀਆਂ ਪੰਕਤੀਆਂ ਨੇ, ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਏ। ਨਾਨਕ ਉਸ ਹਰੀ ਦੀ ਸ਼ਰਨ ਵਿੱਚ ਆ ਗਿਆ ਜਿਹਤੋਂ ਬਿਨਾਂ ਕੋਈ ਦੂਜਾ ਹੋਰ ਹੈ ਹੀ ਨਹੀਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ ਕਰ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਕਰਤਾ ਤੇਰਾ ਸਭ ਕਿਛ ਹੈ ਜਿਹ ਦੇਹਿ ਸੋ ਪਾਵਾ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵਾ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟਉ, ਜਿ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਇਤ ਕਰ ਧਾਰੀਆ। ਪੰਚ ਦੂਤ ਤੁਧ ਵਸ ਮਾਰਿਆ, ਕਰਮ ਪਾਇਆ ਤੁਧ ਜਿਨ ਕਰਕੇ ਗੋਲੇ।
ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਏ ਜੀਉ। ਮੈਂ ਆਸ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੈਰਾੜੀ ਮਹਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ।
ਹੋਏ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਮਹਾਨ ਪਵਿੱਤਰ ਦਿਨ ਹੈ ਜਿੱਥੇ ਅੱਜ ਅਸੀਂ ਅੱਸੂ ਮਹੀਨੇ ਦੀ ਸੰਗਰਾਂਦ ਦਾ ਪਾਵਨ ਦਿਹਾੜਾ ਮਨਾ ਰਹੇ ਹਾਂ। ਸਵੇਰ ਤੋਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕਥਾ ਕੀਰਤਨ ਦਾ ਪ੍ਰਵਾਹ ਚੱਲ ਰਿਹਾ ਹੈ। ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਚਰਨ ਸਿੰਘ ਜੀ ਲੋਟੇ ਲੋਟੇ ਪਰਿਵਾਰ ਨੇ ਸਹਿਜ ਪਾਠ ਆਰੰਭ ਕਰਾਇਆ ਸੀ, ਜਿਸ ਦੀ ਨਿਰਵਿਘਨਤਾ ਸਹਿ ਸਮਾਪਤੀ ਹੋਈ ਹੈ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਇਸੇ ਤਰ੍ਹਾਂ ਰਾਮਗੜ੍ਹੀਆ ਸੰਸਥਾਵਾਂ ਦੀਆਂ ਸੇਵਾਵਾਂ ਕਰਦੇ ਰਹਿਣ। ਮੈਂ ਦੋ ਮਿੰਟ ਸਿਰਫ ਤੁਹਾਡਾ ਸਮਾਂ ਲੈਣਾ ਹੈ ਕਿ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਹਾੜਾ ਜਿਹੜਾ ਸਾਢੇ ਚਾਰ ਸੌ ਸਾਲਾ ਬੜੀ ਸ਼ਰਧਾ ਤੇ ਸਤਿਕਾਰ ਨਾਲ ਪੂਰੇ ਵਿਸ਼ਵ ਭਰ ਵਿੱਚ ਮਨਾਇਆ ਜਾ ਰਿਹਾ। ਗੁਰੂ ਅਮਰਦਾਸ ਜੀ ਜਿਹੜੇ ਸਾਡੇ ਤੀਸਰੇ ਗੁਰੂ ਸਨ, ਜਿਨ੍ਹਾਂ ਦਾ ਜਨਮ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਤੋਂ ਸਿਰਫ ਦਸ ਸਾਲ ਬਾਅਦ ਹੋਇਆ। ਗੁਰੂ ਬਣੇ ਜਦੋਂ ਉਸ ਵੇਲੇ ਉਮਰ ਦੇ ਵਿੱਚ ਉਹਨਾਂ ਤੋਂ ਛੋਟੇ ਗੁਰੂ ਅੰਗਦ ਦੇਵ ਜੀ ਦੀ ਉਹਨਾਂ ਨੇ ਬਾਰਾਂ ਸਾਲ ਸੇਵਾ ਕੀਤੀ ਕਿ ਤਿਹੱਤਰ ਸਾਲ ਦੀ ਉਮਰ ਵਿੱਚ ਗੁਰਿਆਈ ਮਿਲੀ। ਬਾਰਾਂ ਸਾਲ ਗਾਗਰ ਢੋਈ ਤੇ ਉਸ ਤੋਂ ਬਾਅਦ ਜਿਹੜੇ ਕਿ ਰਿਸ਼ਤਿਆਂ ਦੀ ਗੱਲ ਕਰਦਾ ਵਾਂ ਕਿ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਗੁਰੂ ਅੰਗਦ ਦੇਵ ਜੀ ਦੀ ਪੁੱਤਰੀ ਗੁਰੂ ਅਮਰਦਾਸ ਜੀ ਦੇ ਭਰਾ ਨੂੰ ਦੇ ਪਰਿਵਾਰ 'ਚ ਵਿਆਹੀ ਹੋਈ ਸੀ ਤੇ ਉਹ ਸਹੁਰਾ ਸਾਹਿਬ ਲੱਗਦੇ ਸੀ, ਤੇ ਇੱਕ ਸਹੁਰਾ ਪਰਿਵਾਰ, ਸਹੁਰਾ ਸਾਹਿਬ ਜਾ ਕੇ ਕੁੜੀ ਦੇ ਘਰ ਜਾ ਕੇ ਸੇਵਾ ਕਰੇ, ਇਹ ਬਹੁਤ ਵੱਡੀ ਗੱਲ ਹੈ। ਅੱਜ ਕੱਲ੍ਹ ਇੱਕ ਬਹੁਤ ਵੱਡੀ ਮਿਸਾਲ ਦੇ ਸਕਦੇ ਹਾਂ ਆਪਾਂ ਕਿ ਇੱਕ ਸਹੁਰਾ ਆਪਣੇ ਜਿੱਥੇ ਲੜਕੀ ਆਈ ਹੈ ਉਸ ਪਰਿਵਾਰ 'ਚ ਜਾ ਕੇ ਵੱਡੀ ਉਮਰੇ ਜਾ ਕੇ ਸੇਵਾ ਕੀਤੀ, ਤੇ ਉਹ ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ ਧੰਨ ਗੁਰੂ ਅਮਰਦਾਸ ਜੀ ਬਣੇ, ਔਰ ਜਿਨ੍ਹਾਂ ਨੇ ਲਗਭਗ ਬਾਈ ਸਾਲ ਗੁਰੂ ਪੰਥ ਦੀ ਸੇਵਾ ਕੀਤੀ ਔਰ ਐਸੀਆਂ ਪਿੜਤਾਂ ਪਾਈਆਂ ਜਿਹੜੀਆਂ ਬੜੀਆਂ ਇਤਿਹਾਸਕ ਮਹੱਤਤਾ ਰੱਖਦੀਆਂ। ਜਿੱਥੇ ਉਹਨਾਂ ਨੇ ਬਾਉਲੀ ਸਾਹਿਬ ਦੀ ਸੇਵਾ ਕਰਾਈ, ਉੱਥੇ ਨਾਲ ਨਾਲ ਸਤੀ ਪ੍ਰਥਾ ਲਈ ਆਵਾਜ਼ ਉਠਾਈ, ਕਿਰਤ ਦੇ ਸਾਧਨ ਜੁਟਾਏ ਤੇ ਗੋਇੰਦਵਾਲ ਦੀ ਨਗਰੀ ਵਸਾਈ। ਗੋਇੰਦਵਾਲ ਕਿਸੇ ਵੇਲੇ ਗੁੜ ਤੇ ਘਿਓ ਦੀ ਮੰਡੀ ਬਹੁਤ ਵੱਡੀ ਮੰਡੀ ਮੰਨੀ ਜਾਂਦੀ ਸੀ, ਬਿਆਸ ਦਾ ਪੱਤਨ ਸੀ, ਤੋ ਇਸ ਸ਼ਹਿਰ ਨੂੰ ਵਸਾਇਆ, ਮਸੰਦੀ ਸਿਸਟਮ ਚਾਲੂ ਕੀਤਾ, ਬਾਰਾਂ ਮੰਜੀਆਂ ਸਥਾਪਿਤ ਕੀਤੀਆਂ ਤੇ ਸਿੱਖੀ ਦਾ ਪ੍ਰਚਾਰ ਦੂਰੋਂ ਨੇੜਿਓਂ ਸੰਗਤਾਂ ਤੱਕ ਪਹੁੰਚਾਇਆ। ਤੇ ਉਸ ਤੋਂ ਵੱਡੀ ਮਿਸਾਲ ਇਹ ਮਿਲਦੀ ਹੈ ਕਿ ਉਹਨਾਂ ਨੇ ਆਪਣੇ ਸਰੀਰਕ ਜਾਮੇ ਜਾਣ ਤੋਂ ਪਹਿਲਾਂ, ਜੋਤੀ ਜੋਤ ਸਮਾਣ ਤੋਂ ਪਹਿਲਾਂ, ਇੱਕ ਸਧਾਰਨ ਪਰਿਵਾਰ ਦੇ ਧੰਨ ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਨਾਮ ਭਾਈ ਜੇਠਾ ਸੀ, ਜਿਹੜੇ ਕਿ ਘੁੰਗਣੀਆਂ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸਨ, ਪਰ ਗੁਰੂ ਘਰ ਦੇ ਅਨੰਨ ਸੇਵਕ ਸਨ, ਉਹਨਾਂ ਨੂੰ ਆਪਣੀ ਪੁੱਤਰੀ ਨਾਲ ਉਹਨਾਂ ਦਾ ਵਿਆਹ ਕੀਤਾ ਤੇ ਉਹਨਾਂ ਨੂੰ ਫਿਰ ਸੋਢੀ ਪਾਤਸ਼ਾਹ ਦਾ ਖਿਤਾਬ ਮਿਲਿਆ ਤੇ ਧੰਨ ਗੁਰੂ ਰਾਮਦਾਸ ਜੀ ਨੂੰ ਗੁਰਿਆਈ ਮਿਲੀ। ਸੋ ਕਿੱਡੀ ਵੱਡੀ ਸਾਡੇ ਸਿੱਖ ਇਤਿਹਾਸ ਵਿੱਚ ਸਾਨੂੰ ਸਿੱਖਣ ਨੂੰ, ਜਾਣਨ ਨੂੰ ਔਰ ਸਤਿਕਾਰ ਨੂੰ ਸਾਨੂੰ ਚੀਜ਼ਾਂ ਮਿਲਦੀਆਂ ਹਨ। ਅਸੀਂ ਆਪਣਾ ਇਤਿਹਾਸ, ਇਤਿਹਾਸਿਕ ਸਥਾਨਾਂ ਦੇ ਦਰਸ਼ਨ ਜ਼ਰੂਰ ਕਰੀਏ। ਹੁਣ ਚਾਰ ਸਾਢੇ ਚਾਰ ਸੌ ਸਾਲਾਂ ਗੁਰਤਾ ਗੱਦੀ ਦਿਵਸ ਗੁਰੂ ਰਾਮਦਾਸ ਪਾਤਸ਼ਾਹ ਦਾ ਤੇ ਜੋਤੀ ਜੋਤ ਦਿਵਸ ਗੁਰੂ ਅਮਰਦਾਸ ਜੀ ਦਾ ਪੂਰੀ ਸ਼ਰਧਾ ਤੇ ਸਤਿਕਾਰ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਇਸ ਹਫ਼ਤੇ ਮਨਾਇਆ ਜਾ ਰਿਹਾ। ਇਹ ਸਾਰਾ ਸਾਲ ਹੀ ਉਹਨਾਂ ਨੂੰ ਸਮਰਪਿਤ ਹੈ। ਤੇ ਤੁਸੀਂ ਵੀ ਯਥਾ ਸ਼ਕਤੀ ਨਾਲ ਗੁਰੂ ਅਮਰਦਾਸ ਜੀ ਪਾਤਸ਼ਾਹ ਦੇ ਪਾਵਨ ਪਵਿੱਤਰ ਨਗਰੀ ਗੋਇੰਦਵਾਲ ਸਾਹਿਬ ਤੇ ਗੁਰੂ ਰਾਮਦਾਸ ਜੀ ਦੀ ਨਗਰੀ ਜਿਹੜਾ ਚੱਕ ਰਾਮਦਾਸਪੁਰ ਸੀ, ਜਿਸ ਦਾ ਨਾਮ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਹੈ, ਉਹਨਾਂ ਦੇ ਦਰਸ਼ਨ ਦਿਦਾਰੇ ਜ਼ਰੂਰ ਕਰੋ। ਤੇ ਨਾਲ ਹੀ ਅੱਜ ਦੇ ਮਹੀਨੇ, ਅੱਸੂ ਦੇ ਮਹੀਨੇ, ਗਿਆਰਾਂ ਅੱਸੂ ਚੌਦਾਂ ਸੌ ਉਣਹੱਤਰ ਦੇ ਵਿੱਚ ਜਾ ਕੇ ਭਾਈ ਲਾਲੋ ਜੀ ਦਾ ਜਨਮ ਹੋਇਆ ਇਸੇ ਮਹੀਨੇ ਵਿੱਚ, ਜਿਹੜਾ ਨੇ ਬਹੁਤ ਗੁਰੂ ਨਾਨਕ ਪਾਤਸ਼ਾਹ ਤੋਂ ਵਡਿਆਈਆਂ ਲਈਆਂ, ਸਿੱਖੀ ਦੀ ਪਹਿਲੀ ਧਰਮਸਾਲ ਜਿਹੜੀ ਹੈ ਭਾਈ ਲਾਲੋ ਦਾ ਘਰ ਬਣਿਆ, ਤੇ ਉਹਨਾਂ ਦਾ ਵੀ ਆਪਾਂ ਜਨਮ ਦਿਹਾੜਾ ਅੱਜ ਮਨਾ ਰਹੇ ਹਾਂ। ਤੋ ਸਾਡੇ ਵਿੱਚ ਸਰਦਾਰ ਸੁਰਜੀਤ ਸਿੰਘ ਜੀ ਝੱਗੜ ਕੁਝ ਸ਼ਖਸੀਅਤਾਂ ਨੂੰ ਭਾਈ ਲਾਲੋ ਸਮਰਪਿਤ ਜਿਹੜਾ ਸਮਾਗਮ ਕਰਨਾ ਹੈ, ਤਾਂ ਮੈਂ ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਨਮਾਨ ਦਿੱਤੇ ਜਾਣ। ਸੋ ਇੰਨੀ ਸ਼ਬਦ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਤੋ ਆਓ ਗੁਰੂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ ਝੱਗੜ, ਮੈਂਬਰੀ ਕੌਂਸਲ। ਅੱਜ ਬਹੁਤ ਹੀ ਮੁਬਾਰਕ ਦਾ ਦਿਹਾੜਾ ਹੈ। ਅੱਜ ਅਸੀਂ ਸਾਰੇ ਅੱਸੂ ਮਹੀਨੇ ਦੀ ਸੰਗਰਾਂਦ ਮਨਾ ਰਹੇ ਹਾਂ। ਵਾਹਿਗੁਰੂ ਨੇ ਮਿਹਰ ਕੀਤੀ ਹੈ ਸਾਡੇ ਸਾਰੇ ਉੱਪਰ, ਸਾਰਿਆਂ ਲਈ ਇਹ ਅਗਲਾ ਮਹੀਨਾ ਜਿਹੜਾ ਅੱਸੂ ਦਾ ਹੈਗਾ, ਸਾਰੇ ਖੁਸ਼ੀਆਂ ਭਰਪੂਰ ਹੋਵੇ। ਮੈਂ ਆਪਣੇ ਪਰਮਾਤਮਾ ਅੱਗੇ ਅਰਦਾਸ ਕਰਦਾ। ਅੱਜ ਦਾ ਦਿਨ ਵੀ ਆਪਣੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ, ਉਹਨਾਂ ਦਾ ਗੁਰਗੱਦੀ ਦਿਵਸ ਸੀ ਅੱਜ, ਜਿਨ੍ਹਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਕੀਤੀ, ਜਿਨ੍ਹਾਂ ਨੇ ਆਪਣੇ ਅੰਮ੍ਰਿਤਸਰ ਨਗਰੀ ਉਸਾਰੀ ਕੀਤੀ, ਜਿੱਥੇ ਹਰਿਮੰਦਰ ਸਾਹਿਬ ਉਸਾਰਿਆ ਗਿਆ। ਪੰਜਵੀਂ ਪਾਤਸ਼ਾਹ ਨੇ ਆਪਣਾ ਗੁਰੂ ਅਰਜਨ ਦੇਵ ਜੀ ਨੇ ਬਾਅਦ ਵਿੱਚ ਉਸਾਰਿਆ। ਇਹ ਜ਼ਮੀਨ ਜਿਹੜੀ ਹੈ ਉਹ ਉਸ ਵੇਲੇ ਦੇ ਮੁਗਲ ਬਾਦਸ਼ਾਹ ਅਕਬਰ ਕੋਲੋਂ ਸਿਰਫ ਸੱਤ ਸੌ ਰੁਪਏ ਦੇ ਵਿੱਚ ਉਹਨਾਂ ਨੇ ਗ੍ਰਾਂਟ ਦਿੱਤੀ ਸੀਗੀ ਇਹਨਾਂ ਤੇ ਉੱਥੇ ਇਹ ਅੰਮ੍ਰਿਤਸਰ ਦੀ ਉਸਾਰੀ ਕੀਤੀ। ਅੰਮ੍ਰਿਤਸਰ ਜਿਹੜਾ ਗੁਰੂ ਕੀ ਨਗਰੀ ਹੈ, ਇਹ ਸ਼੍ਰੀ ਗੁਰੂ ਆਪਣੇ ਰਾਮਦਾਸ ਜੀ ਚੌਥੇ ਗੁਰੂ ਉਹਨਾਂ ਨੇ ਉਸਾਰਿਆ ਹੈ ਤੇ ਇਹ ਅੱਜ ਉਹਨਾਂ ਦਾ ਗੁਰਗੱਦੀ ਦਿਵਸ। ਗਿਆਰਾਂ ਅਕਤੂਬਰ ਨੂੰ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਵੀ ਅਸੀਂ ਮਹੀਨੇ ਆ ਰਿਹਾ। ਅਸੀਂ ਅੱਜ ਇੱਥੇ ਰਾਮਗੜ੍ਹੀਆ ਕੌਂਸਲ ਦੇ ਥਰੂ ਰਾਮਗੜ੍ਹੀਆ ਗੁਰਦੁਆਰੇ ਦੇ ਵਿੱਚ, ਦਰਗਾਹ ਦੇ ਵਿੱਚ ਭਾਈ ਲਾਲੋ ਜੀ ਦਾ ਵੀ ਜਨਮ ਦਿਹਾੜਾ ਜਿਹੜਾ ਮਨਾਇਆ ਹੈ। ਸੋਲਾਂ ਸੌ ਬਵੰਜਾ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਅੱਜ ਨੌ ਸੌ ਤਿਹੱਤਰਵਾਂ ਅਸੀਂ ਉਹਨਾਂ ਦਾ ਜਨਮ ਦਿਨ ਮਨਾਇਆ। ਇਹ ਠੀਕ ਹੈ ਕਿ ਭਾਈ ਲਾਲੋ ਜੀ ਦਾ ਕੋਈ ਸਮਾਜਿਕ ਕੋਈ ਮਹੱਤਵ ਨਹੀਂ ਗਿਣਿਆ ਜਾਂਦਾ, ਪਰ ਲਾਲੋ ਜੀ ਦੀ ਉਹਨਾਂ ਦੀ ਆਪਣੀ ਕਿਰਤ ਕਮਾਈ ਕਰਕੇ, ਉਹਨਾਂ ਦੇ ਸੱਚਾ ਸੁੱਚਾ ਵਿਹਾਰ ਕਰਕੇ ਉਹਨਾਂ ਨੂੰ ਦੁਨੀਆ ਵਿੱਚ ਕਾਫੀ ਮਸ਼ਹੂਰ ਹੋਇਆ। ਉਹਦੇ ਵਿੱਚ ਸਾਰੇ ਹੀ ਉਹਨਾਂ ਨੂੰ ਬੜੇ ਮਾਣ ਤੇ ਸਤਿਕਾਰ ਨਾਲ ਜਾਣਦੇ। ਉਹਨਾਂ ਦੀ ਜਿੰਨੀ ਵੀ ਕਮਾਈ ਕੀਤੀ ਹੈ, ਭਾਈ ਸੁੱਚੀ ਸੁੱਚੀ ਕੀਤੀ ਹੈ। ਔਰ ਉਹਦੇ ਵਿੱਚ ਜਿਹੜਾ ਇਹਨਾਂ ਨੇ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਹਕੀਮ ਦਾ ਕੰਮ ਵੀ ਕੀਤਾ ਹੈ। ਉਹ ਜੜੀ ਬੂਟੀਆਂ ਇਕੱਠੇ ਕਰਕੇ ਜਿਹੜੀਆਂ ਦਵਾਈਆਂ ਦਿੰਦੇ ਸੀ, ਉਹ ਲੋਕਾਂ ਨੂੰ ਫ੍ਰੀ ਉੱਥੇ ਵੰਡਦੇ ਸੀ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਉਹਨਾਂ ਦੀ ਸੱਚੀ ਸੁੱਚੀ ਕਮਾਈ ਦੇ ਕਰਕੇ ਹੀ ਇਹ ਆਪਣੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਉਹਨਾਂ ਦੇ ਘਰ ਜਾ ਕੇ ਠਹਿਰੇ ਸੀ ਤੇ ਮਰਦਾਨਾ ਜੀ ਨੇ ਪੁੱਛਿਆ ਕਿ ਤੁਸੀਂ ਇੰਨੀ ਸਾਰਾ ਕੁਝ ਛੱਡ ਕੇ ਭਾਈ ਲਾਲੋ ਜੀ ਦੇ ਘਰ ਕਿਉਂ ਤੁਸੀਂ ਜਾ ਕੇ ਠਹਿਰੇ, ਬਾਕੀ ਇੰਨੀ ਦੁਨੀਆ ਪਈ ਹੈ, ਇੰਨੇ ਅੱਛੇ ਪਕਵਾਨ ਉਹਨਾਂ ਕੋਲ ਹੈਗੇ ਆ, ਇੰਨੇ ਅੱਛੇ ਘਰ ਹੈ। ਤੇ ਉਹਨਾਂ ਕਿਹਾ ਵੀ ਇਹਨਾਂ ਦੀ ਕਮਾਈ ਜਿਹੜੀ ਹੈ ਸੱਚੀ ਸੁੱਚੀ ਹੈ, ਉਹ ਇਹਨਾਂ ਦੀ ਕਮਾਈ ਦੇ ਇਹਨਾਂ ਦੀ ਜਿਹੜੇ ਖਾਣੇ ਵਿੱਚ ਸਵਾਦ ਹੀ ਹੋਰ ਹੈ, ਤੁਸੀਂ ਖਾ ਕੇ ਦੇਖੋ। ਬਾਕੀ ਜਦੋਂ ਉਹਨਾਂ ਨੇ ਜਦੋਂ ਇਹਨਾਂ ਦਾ ਖਾਣਾ ਖਾਧਾ ਤੇ ਬਹੁਤ ਮਿੱਠਾ ਸਵਾਦਿਸ਼ਟ ਖਾਣਾ। ਉਸ ਵੇਲੇ ਮਲਿਕ ਭਾਗੋ ਜਿਹੜੇ ਕਿ ਉਸ ਵੇਲੇ ਅਫਸਰ ਸੀਗੇ ਉੱਥੇ ਮੁਗਲ ਹੁਕਮਰਾਨ ਦੇ, ਉੱਥੇ ਉਹਨਾਂ ਨੇ ਵੀ ਇੱਕ ਆਪਣਾ ਭੋਜ ਰੱਖਿਆ ਸੀ ਤੇ ਉਹਦੇ 'ਚ ਉਹਨੇ ਸਾਰੇ ਜ਼ਿਲ੍ਹੇ ਦੇ ਵਿੱਚ ਸਾਰੇ ਨੂੰ ਬੁਲਾਇਆ। ਮਲਿਕ ਭਾਗੋ ਨੇ ਗੁਰੂ ਨਾਨਕ ਦੇਵ ਜੀ ਕੋਲ ਵੀ ਸੰਦੇਸ਼ਾ ਭੇਜਿਆ, ਉਹਨਾਂ ਨੂੰ ਵੀ ਬੁਲਾਇਆ, ਪਰ ਉਹ ਪਹੁੰਚੇ ਨਹੀਂ। ਤੇ ਜਦੋਂ ਨਹੀਂ ਆਏ ਤਾਂ ਬੜੇ ਗੁੱਸੇ 'ਚ ਆ ਗਏ ਤੇ ਉਹਨਾਂ ਜਾ ਕੇ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਜਾ ਕੇ ਕਿਸ ਤਰ੍ਹਾਂ ਉਹਨੂੰ ਲੈ ਕੇ ਆਓ। ਜਦੋਂ ਆਏ ਤੇ ਉਹਨਾਂ ਨੇ ਇਹੀ ਗੱਲ ਕਹੀ ਵੀ ਭਾਈ ਮੈਂ ਸੱਚਾ ਸੁੱਚਾ ਖਾਂਦਾ ਹਾਂ, ਇਮਾਨਦਾਰੀ ਦਾ ਖਾਣਾ, ਤੇਰੇ ਖਾਣੇ ਵਿੱਚ ਹੰਕਾਰ ਦਾ ਹੈ, ਵਿੱਚ ਲੋਕਾਂ ਦਾ ਖੂਨ ਪਸੀਨਾ ਹੈ, ਮੈਂ ਇਸ ਕਰਕੇ ਤਾਂ ਹੀ ਇੱਥੇ ਆਇਆ। ਉਹ ਕਹੇ ਇਹ ਕਿਸ ਤਰ੍ਹਾਂ ਹੋ ਸਕਦਾ? ਉਹਨਾਂ ਨੇ ਫਿਰ ਭਾਈ ਲਾਲੋ ਦੇ ਘਰ ਵੀ ਪ੍ਰਸ਼ਾਦੇ ਮੰਗਾਏ ਤੇ ਮਲਿਕ ਭਗਤ ਦੇ ਕੋਲ ਵੀ ਪ੍ਰਸ਼ਾਦੇ ਨੇ, ਦੋਨਾਂ ਨੂੰ ਆਪੇ ਪਾ ਕੇ ਨਿਚੋੜਿਆ। ਤੇ ਜੋ ਜੋ ਖੂਨ ਦੀ ਧਾਰ ਜੋ ਨਿਕਲੀ ਤਾਂ ਉਹ ਫਿਰ ਮਲਿਕ ਭਾਗੋ ਉਹਨਾਂ ਦੇ ਚਰਨਾਂ 'ਚ ਪੈ ਗਿਆ। ਮਲਿਕ ਭਾਗੋ ਨੇ ਇਹ ਦਰਖਤ ਦੇਖ ਕੇ ਆਪਣਾ ਜਿਹੜਾ ਹੰਕਾਰ ਵਾਲਾ ਰਸਤਾ ਸੀ, ਜਿਹੜੀ ਆਪਣੇ ਲੋਕਾਂ ਦਾ ਜਿਵੇਂ ਕਹਿੰਦੇ ਖੂਨ ਚੂਸਦਾ ਸੀ, ਉਹ ਉਹਨੂੰ ਛੱਡ ਕੇ ਸਿੱਧੇ ਰਾਹ ਤੇ ਤੁਰ ਪਿਆ। ਭਾਈ ਲਾਲੋ ਜੀ ਨੇ ਅੱਗੇ ਵੀ ਜਾ ਕੇ ਗੁਰੂ ਨਾਨਕ ਦੇਵ ਜੀ ਨਾਲ ਆਪਣਾ ਸਮਾਂ ਬਿਤਾਇਆ, ਉਹਨਾਂ ਨਾਲ ਰਹੇ ਹੈਗੇ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਭਾਈ ਲਾਲੋ ਜੀ ਦਾ ਜਨਮ ਦਿਨ ਹਰ ਵੇਲੇ ਅਸੀਂ ਹਰ ਸਾਲ ਮਨਾਉਂਦੇ ਹਾਂ। ਭਾਈ ਲਾਲੋ ਜੀ ਜਿਹੜੇ ਆ ਉਹ ਭਟੂਰੇ ਨਾਲ ਸੰਬੰਧਿਤ ਤਰਖਾਨ ਸੀ। ਉਹ ਉਹ ਅਸੀਂ ਵੀ ਤਰਖਾਨ ਆ, ਰਾਮਗੜ੍ਹੀਆ ਤਰਖਾਨ ਆ, ਰਾਮਗੜ੍ਹੀਆ ਭਟੂਰੇ ਸੀ, ਅਸੀਂ ਵੀ ਰਾਮਗੜ੍ਹੀਆ ਤਰਖਾਨ ਆ ਤੇ ਉਹ ਜਗ੍ਹਾ ਸਾਨੂੰ ਵੀ ਆਪਣੇ ਆਪ ਤੇ ਬਹੁਤ ਮਾਣ ਹੈ। ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਾਨੂੰ ਸਾਰਿਆਂ ਨੂੰ ਆਪਣੇ ਜਿੰਨੇ ਵੀ ਆਪਣੇ ਗੁਰਸਿੱਖ ਹੈਗੇ ਆ, ਜਿੰਨੇ ਵੀ ਆਪਣੇ ਕੋਈ ਸੱਚੇ ਸੁੱਚੇ ਗਿਆਨੀ ਹੈਗੇ, ਜਿੰਨੇ ਵੀ ਸਾਡੇ ਆਪਣੇ ਗੁਰੂ ਹੈਗੇ ਆ, ਜਿੰਨੇ ਸਾਡੇ ਆਪਣੇ ਆਪਣੇ ਸੂਰਬੀਰ ਹੋਏ ਹਨ, ਉਹਨਾਂ ਸਾਰਿਆਂ ਦੇ ਦਿਨ ਮਨਾਉਣੇ ਚਾਹੀਦੇ ਹਨ ਤਾਂ ਕਿ ਸਾਡੀ ਅਗਲੀ ਜਨਰੇਸ਼ਨ ਨੂੰ ਪਤਾ ਲੱਗੇ ਉਹ ਸਾਡੀ ਸਿੱਖੀ ਪ੍ਰਫੁੱਲਤ ਹੋਵੇ। ਵਾਹਿਗੁਰੂ ਜੀ ਕਾ।